ਰਾਜਪੁਰਾ ਨਲਾਸ ਮੰਦਿਰ ਵਿੱਚ ਅੱਜ ਤੋਂ ਸ਼ੁਰੂ ਹੋਇਆ ਮਹਾ ਸ਼ਿਵਰਾਤਰੀ ਦਾ ਤਿਉਹਾਰ। ਪ੍ਰਾਚੀਨ ਸ਼ਿਵ ਮੰਦਿਰ ਨਲਾਸ ਵਿੱਚ 5 ਦਿਨ ਚੱਲੇਗਾ ਮਹਾ ਸ਼ਿਵਰਾਤਰੀ ਦਾ ਤਿਉਹਾਰ। ਸ਼ਿਵ ਭਗਤਾਂ ਦੀ ਦਰਸ਼ਨਾਂ ਲਈ ਉਮੜੀ ਭੀੜ।
ਸ਼ਿਵਰਾਤਰੀ ਆ ਰਹੀ ਹੈ ਜੀ, ਉਹਦੇ ਬਾਰੇ ਦੱਸੋ।
ਇਹ ਤਾਂ ਜੀ ਬਹੁਤ ਖੁਸ਼ੀਆਂ ਭਰਿਆ ਦਿਨ ਹੈ ਭਗਵਾਨ ਕਾ, ਪਰਮਾਤਮਾ ਕਾ। ਇਹ ਸਾਰੀ ਕੁੱਲ ਸਾਰੀ ਦੁਨੀਆ 'ਚ, ਸਾਰੇ ਹਿੰਦੁਸਤਾਨ 'ਚ ਇਹਦਾ ਨਾਮ ਜਪ ਹੋ ਰਿਹਾ ਪਰਮਾਤਮਾ। ਇਹ ਤਿੰਨ ਤਿਰਲੋਕੀ ਦਾ ਨਾਥ ਹੈ, ਆਕਾਸ਼ ਪਤਾਲ ਧਰਤੀ ਕਾ ਦਾਤਾ। ਵਿਸ਼ਨੂੰ ਜੀ ਇਹਨਾਂ ਨੇ ਪੈਦਾ ਕਰੇ, ਤੁਹਾਨੂੰ ਪਤਾ ਹੀ ਹੈ। ਬ੍ਰਹਮਾ ਜੀ ਇਹਨਾਂ ਨੇ ਪੈਦਾ ਕਰੇ, ਮਾਤਾ ਸਰਸਵਤੀ ਇਹਨਾਂ ਨੇ ਪੈਦਾ ਕਰੀ। ਆਕਾਸ਼ ਪਤਾਲ ਧਰਤੀ ਦਾ ਦਾਤਾ, ਸਾਰੀ ਇਸਕੇ ਬ੍ਰਹਮੰਡ ਮੇਂ ਹੀ ਰਹਿੰਦਾ ਹੈ। 84 ਲੱਖ ਜੀਵ ਜੰਤ ਪਰਮਾਤਮਾ ਕਾ ਨਾਮ ਜਪ ਰਿਹਾ, ਤਮਾਮ ਦੇਵੀ ਦੇਵਤੇ ਨਾਮ ਜਪ ਰਹੇ। ਗੰਗਾ ਮਾਤਾ ਵੀ ਇਹਨਾਂ ਕਾ ਨਾਮ ਜਪ ਰਿਹਾ, ਇੰਦਰ ਦੇਵਤਾ ਵੀ ਇਹਨਾਂ ਦਾ ਨਾਮ ਜਪ ਰਿਹਾ, ਵਿਸ਼ਨੂੰ ਜੀ ਵੀ ਇਹਨਾਂ ਦਾ ਨਾਮ ਜਪ ਰਿਹਾ, ਬ੍ਰਹਮਾ ਜੀ ਵੀ ਇਹਨਾਂ ਦਾ ਨਾਮ ਜਪ ਰਿਹਾ। ਮਛੰਦਰਨਾਥ, ਭੈਰੋ ਮਾਤਾ, ਨਰਸੀ ਪਾਤਾ, ਨਾਰਦ ਮੁਨੀ, ਬਾਲਮੀਕ, ਬਾਲਕਨਾਥ, ਗੁਰੂ ਗੋਰਖਨਾਥ, ਰਿੱਧ ਸਿੱਧ, ਲਵ ਕੁਸ਼, ਸ਼ਨੀ, ਰਾਹੂ, ਕੇਤੂ, ਬ੍ਰਹਸਪਤੀ, ਸਭ ਇਹਨਾਂ ਦੀ ਉਹ ਦੇਣ ਹੈ ਭਾਈ। ਸਭ ਨਾਮ ਜਪ ਰਹੇ ਹੈ, ਜਿੰਨੇ ਵੀ ਤਮਾਮ ਦੇਵੀ ਦੇਵਤੇ ਹੈ। ਇਹਨਾਂ ਦਾ ਕੋਈ ਅੰਤ ਨਹੀਂ ਪਾ ਸਕਦਾ ਮੇਰੇ ਪਰਮਾਤਮਾ ਕਾ। ਜਦ ਇਹ ਆਏ ਹੈ, ਜਿਸ ਟਾਈਮ ਕੇ ਵਿੱਚ ਕੁਛ ਵੀ ਨਹੀਂ ਥਾ ਜੀ ਇੱਥੇ, ਇਕੱਲਾ ਹੀ। ਭਗਵਾਨ ਸ਼ੰਕਰ ਜੀ ਜਦ ਪ੍ਰਗਟ ਹੋਏ ਹੈ, ਉਸ ਟਾਈਮ ਕੇ ਇੱਥੇ ਕੁਛ ਵੀ ਨਹੀਂ ਥਾ, ਇਹਨਾਂ ਨੇ ਸ੍ਰਿਸ਼ਟੀ ਕੀ ਰਚਨਾ ਕਰੀ ਹੈ। ਉਸ ਤੋਂ ਬਾਅਦ ਫਿਰ ਆਪਣੇ ਕੋਲ ਕੁਛ ਨਹੀਂ ਰੱਖਿਆ, ਆਪ ਰਹੇ ਪੈਗੰਬਰ ਮਾ। ਸਭ ਕੁਛ ਇਹਨੇ ਵੰਡ ਦਿਆ ਮੇਰੇ ਭਗਵਾਨ ਨੇ। ਵਿਸ਼ਨੂੰ ਜੀ ਨੂੰ ਸਭ ਦੇ ਦਿਆ, ਸਭ ਪਾਲਣਹਾਰ ਬਣਾ ਦਿਆ, ਬ੍ਰਹਮਾ ਜੀ ਨੂੰ ਬ੍ਰਹਮੰਡ ਭਰਨੇ ਵਾਸਤੇ ਬਣਾ ਦਿਆ, ਪੈਦਾ ਕਰ ਦਿਆ। ਬਾਕੀ ਆਪ ਤਾਂ ਇਹ ਭੰਡਾਰੀ ਹੈ, ਜਾਂ ਭੰਡਾਰ ਤਾਂ ਇਹਨਾਂ ਨੇ ਤੁਹਾਨੂੰ ਪਤਾ ਹੀ ਹੈ, ਇਸ ਤੋਂ ਬਾਅਦ ਭੰਡਾਰ ਚਲਾਣਾ ਇਹਨਾਂ ਨੇ ਹੈ। ਇਹਨਾਂ ਕੀ ਗੰਗਾ, ਇਹਨਾਂ ਕੀ ਬਣਿਓ, ਮਹਾਕਾਲ ਵੀ ਇਹੀ ਹੈ, ਵੈਦਨਾਥ ਵੀ ਇਹੀ ਹੈ, ਬਿਜਲੀ ਨਾਥ ਵੀ ਇਹੀ। ਜਦ ਦੁਨੀਆ ਤੇ ਬਹੁਤ ਬਿਮਾਰੀ ਪੈ ਗਈ ਤਾਂ ਦੇਵੀ ਦੇਵਤੇ ਸਾਰੇ ਕੰਬ ਉੱਠੇ। ਉਸ ਟਾਈਮ ਕੇ ਵਿੱਚ ਫਿਰ ਸਾਰੇ ਦੇਵੀ ਦੇਵਤੇ ਜਿੰਨੇ ਵੀ ਤੇ ਸਾਰੇ ਉਸ ਟਾਈਮ ਕੇ ਵਿੱਚ भगवान विष्णु जी पर चले गए, उन्होंने जवाब दे दिया। फिर ब्रह्मा जी पर चले गए, उन्होंने भी जवाब दिया, कहा भी भोलेनाथ पर जाओ। जब भोलेनाथ पर जाके तड़पण लगे तो उसी टाइम भगवान के अंदर दया आ गई। जब तिया नेत्र खोलिया तो जदी जड़ी बूटियां पैदा कर दिया भगवान।
ਬੋਲੋ ਸ਼ੰਕਰ ਭਗਵਾਨ ਕੀ ਜੈ।
ਜੀ, ਜਿਹੜੀ ਸ਼ਿਵਰਾਤਰੀ ਆ ਰਹੀ ਹੈ, ਤੁਸੀਂ ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਸ਼ਹਿਰ ਵਾਸੀਆਂ ਨੂੰ ਤਾਂ ਇਹੀ ਸੰਦੇਸ਼ ਹੈ ਜੀ, ਆਪਣੇ ਮੰਦਿਰ ਚ ਆਓ, ਜਲ ਚੜਾਓ ਵਧੀਆ ਤਰੀਕੇ ਨਾਲ।
ਤੇ ਜਿਹੜੀ ਭੰਡਾਰੇ ਵਗੈਰਾ ਬਾਹਰ ਚੱਲਦੇ ਆ, ਉਹਦੇ ਵਿੱਚ ਦੇਖੋ ਡਿਸਪੋਜ਼ਲ ਜਿਹੜਾ ਹੈ ਤਾਂ ਪਲਾਸਟਿਕ ਵਾਲਾ ਜ਼ਿਆਦਾ ਯੂਜ਼ ਹੁੰਦਾ ਹੈ। ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਕਿਹੜਾ ਯੂਜ਼ ਕਰਨਾ?
ਨਹੀਂ, ਪੇਪਰ ਯੂਜ਼ ਹੁੰਦਾ ਹੁਣ। ਪਹਿਲਾਂ ਹੁੰਦਾ ਸੀਗਾ ਪਲਾਸਟਿਕ ਯੂਜ਼, ਹੁਣ ਧੀਰੇ ਧੀਰੇ ਘਟ ਰਿਹਾ ਜਿਵੇਂ ਜਿਵੇਂ ਚੀਜ਼ਾਂ ਚੇਂਜ ਹੋ ਰਹੀਆਂ। ਬੋਲੋ ਸ਼ੰਕਰ ਭਗਵਾਨ ਕੀ ਜੈ।
ਹੋਰ ਬਾਤ।
शिवरात्रि का जी बहुत बड़ा उत्सव हो रहा, भगवान की बड़ी कृपा हो रही है। सारी संगत की मनोकामना पूरियां हुए। जिन्हां जिन्हां ने मनोकामना पूरियां हुई, आके भेली चढ़ावेंगे, भगवान के दर्शन करेंगे। सारे संगत पे कृपा बनी रहे भोलेनाथ की। ये कैलाश में से नलास में भोलेनाथ आए हुए हैं। भगवान की सब पे कृपा बनी रहे, मैं तो यही कहूँगा।
ਸੰਗਤ ਨੂੰ ਕੀ ਕਹਿਣਾ ਚਾਹੁੰਦੇ ਜੇ ਇੰਨਾ ਰਸ਼ ਪੈਂਦਾ, ਜਿੱਦਾਂ ਵੀ ਕਾਫੀ ਬੰਦੇ ਵਿੱਚ ਆਏ ਨੇ, ਗਲਤ ਬੰਦੇ ਵੀ ਆਏ ਨੇ, ਕੀ ਕਹਿਣਾ ਚਾਹੁੰਦੇ ਹੋ?
ਉਹ ਤਾਂ ਜੀ ਦੇਖੋ, ਲਾਈਨ ਮਾ ਦਰਸ਼ਨ ਕਰਾਂਗੇ, ਸਾਰੇ ਜਣੇ ਲਾਈਨ ਮਾ ਦਰਸ਼ਨ ਕਰਾਂਗੇ, ਉਨ ਪੇ ਕਿਰਪਾ ਹੋਏਗੀ। ਜਿਹੜੇ ਧੱਕਾ ਮੁੱਕੀ ਕਰਾਂਗੇ ਫਿਰ ਤਾਂ ਗਲਤੀ ਹੈ। ਲਾਈਨ ਮਾ ਕਾ ਦਰਸ਼ਨ ਕਰੋ, ਭਗਵਾਨ ਕਾ ਆਸ਼ੀਰਵਾਦ ਪ੍ਰਾਪਤ ਹੋਇਆ ਉਹਨਾਂ ਨੂੰ, ਤਾਂ ਹੀ ਆਸ਼ੀਰਵਾਦ ਮਿਲੇਗਾ ਜੇ ਆਪਾਂ ਮੰਦਰ ਕਾ ਅਸੂਲ ਮੰਨਾਂਗੇ। ਜੇ ਅਸੂਲ ਨਹੀਂ ਮੰਨਾਂਗੇ ਫਿਰ ਤਾਂ ਆਸ਼ੀਰਵਾਦ ਨਹੀਂ ਮਿਲਣਾ ਨਾ। ਆਪਾਂ ਚਾਹੇ ਆਪਾਂ ਬੜਿਆਂ ਕਾ ਆਸ਼ੀਰਵਾਦ ਲਿਓ ਜਾਂ ਭਗਵਾਨ ਕਾ ਲਿਓ, ਉਨਕਾ ਮਤਲਬ ਕਿ ਅਸੂਲ ਤਾਂ ਮੰਨਣਾ ਪੈਂਦਾ।
ਬਾਬਾ ਜੀ, ਕਿੰਨੇ ਦਿਨ ਚੱਲਦਾ ਮੇਲਾ, ਇਹ ਵੀ ਦੱਸ ਦਿਓ ਨਾਲ।
ਇਹ ਜੀ 4-5 ਦਿਨ ਚੱਲੇਗੀ ਸ਼ਿਵਰਾਤਰੀ। ਮੇਨ ਤਾਂ ਪਰਸੋਂ ਆ ਮੇਰੇ ਖਿਆਲ, ਪਰਸੋਂ ਹੀ ਮੇਨ ਹੈ 26 ਤਰੀਕ ਕੀ। ਬਾਕੀ 4-5 ਦਿਨ ਭਗਵਾਨ ਕੇ ਦਰ ਮਾ ਰੌਣਕ ਲੱਗੀ ਰਹੇਗੀ, ਭੋਲੇਨਾਥ ਕੀ ਕਿਰਪਾ ਬਣੀ ਰਹੇਗੀ।
ਬੋਲ ਸ਼ੰਕਰ ਭਗਵਾਨ ਕੀ ਜੈ।
ਪੰਡਿਤ ਜੀ, ਆਪਣਾ ਨਾਮ ਦੱਸੋ ਜੀ।
ਦਵਿੰਦਰ ਕੁਮਾਰ ਸ਼ਰਮਾ।
ਪੰਡਿਤ ਜੀ, ਨਲਾਸ ਸ਼ਿਵਰਾਤਰੀ ਜਿਹੜੇ ਹੈਗੇ, ਕਿੱਦਾਂ ਕੀ ਕੀ ਉੱਥੇ ਇੰਤਜ਼ਾਮ ਕੀਤੇ ਹੋਏ?
ਇਹ ਮਹਾਸ਼ਿਵਰਾਤਰੀ ਹੈ, ਸ਼ਿਵ ਕਾ ਵਿਆਹ ਹੈ। ਸ਼ਿਵ ਦੇ ਵਿਆਹ ਜੋ ਵੀ ਆਂਦਾ ਉਹਦੀ ਮਨੋਕਾਮਨਾ ਪੂਰੀ ਹੁੰਦੀ ਹੈ। तभी कहते हैं या शिव कैलाश में या शिव नलास में। हमारे महंत श्री लाल गिरी जी महाराज के छत्र छाया में बहुत अच्छा प्रोग्राम ठीक चल रहा है।
ਪੰਡਿਤ ਜੀ, ਜੇ ਪਲਾਸਟਿਕ ਥੈਲਿਆਂ 'ਚ ਦੁੱਧ ਵਗੈਰਾ ਚੜਾਉਂਦੇ ਜਿਹੜਾ, ਇਹ ਗਲਤ ਨਹੀਂ ਆਪਾਂ ਨੂੰ ਦੇਖੇ ਜੇ ਤਾਂ?
ਹੈ। ਕਿਹੜਾ?
ਜੇ ਪਲਾਸਟਿਕ ਥੈਲੇ ਦੁੱਧ ਅੰਦਰ ਜੇ ਪਾਇਆ, ਕੱਚਾ ਦੁੱਧ
ਤਾਂਬੇ ਵਾਲੇ ਭਾਂਡੇ 'ਚ ਨਹੀਂ ਚੜਾਉਂਦੇ ਹੈਗੇ, ਜ਼ਹਿਰ ਬਣ ਜਾਂਦਾ ਉਹ।
ਹਾਂ, ਦੁੱਧ ਬਣੇ ਕਰ ਜ਼ਹਿਰ ਬਣ ਜਾਂਦੀ ਹੈ, ਇਸ ਕਰਕੇ ਨਹੀਂ।
ਜੇ ਥੈਲੀ 'ਚ ਜਾਂਦਾ
ਪਲਾਸਟਿਕ ਦੇ ਵੀ ਨਹੀਂ ਚੜਾਉਣਾ ਚਾਹੀਦਾ, ਸਟੀਲ ਦੇ ਭਾਂਡੇ 'ਚ ਹੀ ਦੁੱਧ ਚੜਾਉਣਾ ਚਾਹੀਦਾ ਤੇ ਮਨੋਕਾਮਨਾ ਪੂਰੀ ਹੁੰਦੀ ਹੈ। ਸੁੱਧੀ ਨਾਲ ਹੀ ਚੜਾਉਣਾ ਚਾਹੀਦਾ।
ਤੇ ਜਿਹੜੇ ਕੀ ਕਹਿਣਾ ਚਾਹੁੰਦੇ ਸੀ ਜੇ ਪਲਾਸਟਿਕ ਥੈਲੇ ਲੈ ਕੇ ਆਉਂਦੇ ਦੁੱਧ ਲੈ ਕੇ?
ਉਹਨਾਂ ਨੂੰ ਇੱਥੇ ਪਰਹੇਜ਼ ਕਰਨਾ ਚਾਹੀਦਾ। ਨਿਯਮ ਹੈ ਜੋ ਵੀ ਉਹ ਕਰਨਾ ਚਾਹੀਦਾ, ਜੋ ਵੀ ਉਹ ਕਾਇਦੇ ਕਾਨੂੰਨ ਆ ਆਪਣੀ ਉਹਦੇ ਨਾਲ ਆਉਣ, ਸ਼ਰਧਾ ਨਾਲ ਆਉਣ, ਫਲ ਮਿਲੇਗਾ, ਜ਼ਰੂਰ ਮਿਲੇਗਾ।
ਤੇ ਨਾਲੇ ਵਾਤਾਵਰਨ ਸਾਫ਼ ਸੁਥਰਾ ਰਹਿੰਦਾ, ਪਲਾਸਟਿਕ ਖਰਾਬ ਕਰਦਾ।
ਤੇ ਜਿਹੜੇ ਬਾਹਰ ਲੰਗਰ ਵਗੈਰਾ ਚੱਲਦੇ ਆ, ਤੇ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਜਿਹੜੇ ਮਤਲਬ ਕਿ ਬਰਤਨ ਵਗੈਰਾ ਯੂਜ਼ ਕਰਦੇ ਆ, ਜਿਵੇਂ ਡਿਸਪੋਜ਼ਲ ਯੂਜ਼ ਕਰਦੇ ਆ ਪਲਾਸਟਿਕ ਵਾਲੇ ਆ, ਉਹ ਯੂਜ਼ ਨਾ ਕਰਨ?
ਉਹਨਾਂ ਨੂੰ ਚਾਹੀਦਾ ਕਿ ਆਪਣੇ ਗੱਤੇ ਦੇ ਬਣਾਉਣ,
ਔਰ ਡਸਟਬਿਨ ਰੱਖਣ, ਉਹਨਾਂ ਵਿੱਚ ਰੱਖਣ ਸੰਭਾਲ ਕੇ, ਕੋਈ ਗੰਦਗੀ ਨਾ ਫੈਲਾਉਣ, ਬਸ ਇਹੀ ਹੈ।
ਸਾਫ਼ ਸੁਥਰੀ ਚੀਜ਼ ਰੱਖਣ ਜੋ ਵੀ ਹੈ।
ਨਾਲ ਜੇ ਕਾਫੀ ਰਸ਼ ਹੁੰਦਾ, ਜਿੱਦਾਂ ਕੋਈ ਵਿੱਚ ਗਲਤ ਬੰਦੇ ਆ ਜਾਂਦੇ, ਕੋਈ ਜੇ ਕੋਈ ਪਿੱਛੇ ਆ ਜਾਂਦੇ।